ਪੰਜਾਬ ਸਰਕਾਰ ਦੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੀ ਫੂਕ ਨਿਕਲੀ ਤੁਹਾਡੇ ਸਾਹਮਣੇ। ਟਿਵਾਣਾ ਕਲਾਂ ਅੱਗੇ ਲਾਈਵ ਕੱਟਿਆ ਗਿਆ ਸੀ। ਟਿਵਾਣਾ ਦੇ ਵਿੱਚ ਨੌਜਵਾਨ, ਚੜ੍ਹਦੀ ਉਮਰ ਦੇ ਨੌਜਵਾਨ ਦੀ ਮੌਤ ਹੋਈ ਚਿੱਟਾ ਲਾ ਕੇ, ਸਿਰਿੰਜ ਹੱਥ ਦੇ ਵਿੱਚ ਹੀ ਹੈ। ਬਹੁਤ ਬੁਰੇ ਹਾਲ ਨੇ। ਸ਼ਰੇਆਮ ਚਿੱਟਾ ਵਿਕ ਰਿਹਾ ਹੈ, ਘਰ ਘਰ ਹੋਮ ਡਿਲੀਵਰੀ ਤੱਕ ਹੋ ਰਿਹਾ ਚਿੱਟਾ। ਬਹੁਤ ਬੁਰਾ ਹਾਲ ਹੈ। ਮਾਂ ਦਾ ਵੀ ਰੋ ਰੋ ਕੇ ਤੁਹਾਡੇ ਸਾਹਮਣੇ। ਪੰਨੀਆਂ, ਟੀਕੇ, ਤੁਹਾਡੇ ਅੰਦਰ ਬੜਾ ਮਾਲ ਪਿਆ ਇਹੋ ਜਿਹਾ।
ਵੇਖ ਸਕਦੇ ਹੋ ਪਰਿਵਾਰ ਦਾ ਕੀ ਹਾਲ ਹੈ।
ਮੇਰੇ ਪੁੱਤਰ ਦਾ ਘਰ ਬਾਹਰ ਨਹੀਂ ਪਾਈ ਰਹਿ ਗਈ ਵੇ ਗਈ ਤੈਨੂੰ ਦੁਕਾਨ ਮੇਰੇ ਪੁੱਤਰ ਦੀ ਤੇ ਦੁਸ਼ਮਣੀ ਸੜੀ ਸੀ। ਉਹਦਾ ਆਂਦਾ ਕਿ ਮੈਂ ਚਿਮਰ ਦਾ ਪੁੱਤਰ ਨਹੀਂ ਛੱਡਣਾ। ਆਂ ਜਿੱਦਰੀ ਵੀ ਭੱਜ ਕੇ ਆਈ ਏ। ਹਾਏ ਜੈਲੀ ਵੇ, ਤੂੰ ਮੇਰੇ ਪੁੱਤਰ ਦੀ ਕਮਾਈ ਨਾ ਖਾਵੇਂ ਜਾਵੇ ਜੈਲੀ। ਮੇਰਾ ਪੁੱਤਰ ਭਲਾ ਮਾਨਸ ਨੂੰ ਤੂੰ ਥੱਲੇ ਲਾਇਆ। ਪੁੱਤਰ, ਪੁੱਤਰ ਵੇ, ਤੂੰ ਸਾਨੂੰ ਮਾਰ ਮਕਾਇਆ ਵੇ ਬੱਚਾ। ਹਾਏ ਵੇ, ਤੇਰੇ ਮਰਨ ਬੱਚੇ। ਹਾਏ ਲੱਖੀ, ਲੱਖੀ ਕੋਈ ਉਂਗਲ ਦਿੰਦਾ, ਲੱਖੀ ਮਾਸਟਰ ਚੱਲਦਾ ਨਹੀਂ ਆਵੇ ਪਰਿਵਾਰ ਨੂੰ। ਆਂਦਾ ਤੂੰ ਛਾਵਾ ਇਹ ਕੰਮ ਕਰੋ। ਲੱਖੀ ਐਵੇਂ ਆਂਦਾ ਏ। ਹਾਏ ਹਾਏ ਹਾਏ, ਲੱਖੀ ਮਾਸਟਰ ਉਂਗਲਾਂ ਦਿੰਦਾ ਹੌਸਲੇ ਦਿੰਦਾ ਤੁਹਾਡੇ ਮਗਰ।
ਸੋ ਨਾਮ ਲੈ ਕੇ ਵੀ ਦੱਸਿਆ ਜਾ ਰਿਹਾ ਹੈ ਜੋ ਬੰਦੇ ਇੱਥੇ ਵੇਚ ਰਹੇ ਹੈ।
ਹਾਏ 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 ਹਾਏ, ਇਹ ਮੈਂ ਤੇਰੇ ਚੰਗੇ ਕਰਾਂ ਕੰਮ ਵੇ ਬੱਚਾ, ਮੇਰੇ ਪੁੱਤਰਾ। ਹਾਏ ਹਾਏ ਵੇ, ਮੈਂ ਤੇਰੇ ਦੇਖ ਨਾ ਲੱਗਣ ਦੇਣਾ ਵੇ ਬੱਚੇ ਨੂੰ। ਪੁੱਤਰ ਵੇ, ਸੋਨੇ ਦੀ ਡਲੀ ਰੁਲ ਗਈ ਮਿੱਟੀ ਵਿੱਚ। ਲੋਕੋ, ਮੇਰਾ ਕੁਛ ਨਾ ਕਰਾਂ ਤਾਂ ਮੈਂ ਤਾਂ ਸਾਰੀ ਦੁਨੀਆ ਫੂਕ ਦੇਣੀ ਏ। ਮੇਰਾ ਕੁਛ ਨਾ ਬਣਾਇਆ ਕਿਸੇ। ਹਾਏ, ਮੈਂ ਉਤਾਰ ਕੇ ਜਾਵਾਂ ਕਿ ਮੇਰੇ ਪੁੱਤਰ ਦਾ ਨਾਂ ਕੁਝ ਕਿਸੇ ਬਣਾਇਆ ਤਾਂ। ਮੇਰਾ ਪੁੱਤਰ ਤਾਂ ਨਹੀਂ ਲੱਭਣਾ, ਪਰ ਉਹਨੂੰ ਤੰਦੀ ਮੈਂ ਚੜਾਵਾਂਗੀ,
ਇੱਕ ਮਿੰਟ ਹੋਏ, ਸਾਈਡ ਤੇ ਬੇਟਾ,
ਉਹਨਾਂ ਨੂੰ ਫਾਹੇ ਚੜਾਵਾਂਗੀ ਮੈਂ।
ਇੱਧਰੋਂ ਸਾਈਡ ਤੇ। ਸੋ ਆ ਤੁਸੀਂ ਵੇਖ ਸਕਦੇ ਹੋ ਇੱਥੇ ਸਰਿੰਜਾਂ, ਟੀਕੇ, ਟੀਕਿਆਂ ਦੇ ਰੈਪਰ, ਪੰਨੀਆਂ, ਲਾਈਟਰ, ਸਭ ਕੁਝ ਇੱਥੇ ਸ਼ਰੇਆਮ ਚਿੱਟਾ ਚੱਲਦਾ ਹੈ, ਸ਼ਰੇਆਮ, ਸ਼ਰੇਆਮ। ਬਹੁਤ ਬੁਰੇ ਹਾਲ ਨੇ ਟਿਵਾਣਾ ਕਲਾਂ ਜਲਾਲਾਬਾਦ ਦੇ।
ਸੋ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ। ਜਿੰਨਾ ਵੀ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।